Texas 'ਚ ਹੜ੍ਹਾਂ ਕਾਰਨ 82 ਮੌਤਾਂ ਦਰਜ। ਅਮਰੀਕਾ ਦੇ Texas ਵਿੱਚ ਹੜ੍ਹਾਂ ਦੀ ਲਪੇਟ ਵਿੱਚ ਆ ਕੇ ਮਰਨ ਵਾਲਿਆਂ ਦੀ ਗਿਣਤੀ 82 ਹੋ ਗਈ ਹੈ। ਸਮਰ ਕੈਂਪ ਤੋਂ ਲਾਪਤਾ ਬੱਚਿਆਂ ਵਿੱਚੋਂ 10 ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਚੁਣੌਤੀਪੂਰਨ ਸਥਿਤੀ ਵਿੱਚ ਬਚਾਅ ਮੁਲਾਜ਼ਮ ਲਾਪਤਾ ਲੋਕਾਂ ਦੀ ਭਾਲ ਵਿੱਚ ਲੱਗੇ ਹਨ। Texas ਵਿੱਚ ਤੂਫਾਨ ਆਉਣ ਮਗਰੋਂ ਪਹਿਲੀ ਵਾਰ ਗਵਰਨਰ ਗ੍ਰੈਗ ਐਬਟ ਨੇ ਕਿਹਾ ਹੈ ਕਿ ਪੂਰੇ ਸੂਬੇ ਵਿੱਚ 40 ਲੋਕਾਂ ਦੇ ਲਾਪਤਾ ਹੋਣ ਦੀ ਪੁਸ਼ਟੀ ਹੋਈ ਹੈ, ਹਾਲਾਂਕਿ ਗਿਣਤੀ ਹੋਰ ਵੱਧ ਹੋ ਸਕਦੀ ਹੈ। ਸ਼ੈਰਿਫ ਲੈਰੀ ਲਿਥਾ ਨੇ ਦੱਸਿਆ ਕਿ ਬਚਾਅ ਟੀਮਾਂ ਨੂੰ 28 ਬੱਚਿਆਂ ਸਮੇਤ 68 ਜਣਿਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਹਨ। ਹੜ੍ਹ ਸ਼ੁੱਕਰਵਾਰ ਨੂੰ ਆਏ ਸਨ। ਉਹਨਾਂ ਨੇ ਅਹਿਦ ਲਿਆ ਹੈ ਕਿ ਸਾਰੇ ਲਾਪਤਾ ਲੋਕਾਂ ਦੇ ਮਿਲ ਜਾਣ ਤੱਕ ਖੋਜ ਜਾਰੀ ਰੱਖੀ ਜਾਵੇਗੀ। ਸਥਾਨਕ ਅਧਿਕਾਰੀਆਂ ਮੁਤਾਬਕ ਟਰੈਵਿਸ, ਬਰਨੈਟ, ਕੈਂਡਲ, ਟਾਮ ਗ੍ਰੀਨ ਤੇ ਵਿਲੀਅਮਸਨ ਕਾਉਂਟੀਆਂ ਵਿੱਚ 10 ਹੋਰ ਮੌਤਾਂ ਹੋਈਆਂ ਹਨ। ਗਵਰਨਰ ਨੇ ਚੇਤਾਵਨੀ ਦਿੱਤੀ ਹੈ ਕਿ ਮੰਗਲਵਾਰ ਨੂੰ ਭਾਰੀ ਬਾਰਿਸ਼ ਪੈਣ ਦਾ ਖਦਸ਼ਾ ਹੈ। ਇਸ ਤੋਂ ਵੱਧ ਜਾਨਲੇਵਾ ਹੜ੍ਹ ਆ ਸਕਦੇ ਹਨ, ਖਾਸ ਕਰ ਉਹਨਾਂ ਥਾਵਾਂ ਉੱਤੇ ਜਿੱਥੇ ਪਹਿਲਾਂ ਹੀ ਪਾਣੀ ਭਰਿਆ ਪਿਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪੀੜਤਾਂ ਪ੍ਰਤੀ ਹਮਦਰਦੀ ਜ਼ਾਹਿਰ ਕੀਤੀ ਹੈ ਅਤੇ ਕਿਹਾ ਹੈ ਕਿ ਉਹ ਸ਼ਾਇਦ ਸ਼ੁੱਕਰਵਾਰ ਨੂੰ ਦੌਰਾ ਕਰਨ ਜਾ ਸਕਦੇ ਹਨ। ਉਹਨਾਂ ਕਿਹਾ ਕਿ ਮੇਰੀ ਸਰਕਾਰ ਐਬਟ ਦੇ ਸੰਪਰਕ ਵਿੱਚ ਹੈ।